ਤੁਹਾਡੇ ਕੋਲੇ ਕੋਈ gym equipment ਨਹੀਂ ਆ ਔਰ ਪੂਰੇ ਸਰੀਰ ਦਾ ਇੱਕ ਵਧੀਆ ਜਿਹਾ ਵਰਕਆਊਟ ਕਰਨਾ ਚਾਹੁੰਦੇ ਹੋ, ਇੱਕ ਪੁਸ਼ਅਪ ਲਾਓ, ਇੱਕ ਵਾਰ ਮਾਊਂਟ ਕਲਾਈਂਬਰ ਕਰੋ, ਫਿਰ ਪੁਸ਼ਅਪ ਲਾਓ, ਵਾਪਸ ਖੜੇ ਹੋ ਜਾਓ, ਇੱਕ ਸਕੁਐਟ ਲਾਓ, ਫਿਰ ਹੈਂਡ ਵਾਕ ਕਰਦੇ ਹੋਏ ਇਸ ਤਰ੍ਹਾਂ ਜਾਓ ਥੱਲੇ, ਦੋ ਪੁਸ਼ਅਪ ਲਾਓ, ਦੋ ਵਾਰ ਇਸ ਤਰ੍ਹਾਂ ਮਾਊਂਟ ਕਲਾਈਂਬਰ ਕਰੋ, ਫਿਰ ਦੋ ਪੁਸ਼ਅਪ ਲਾਓ, ਵਾਪਸ ਖੜੇ ਹੋ ਜਾਓ ਔਰ ਦੋ ਇਸ ਤਰ੍ਹਾਂ ਫੇਰ ਕਰਕੇ ਸਕੁਐਟ ਲਾਓ, ਫਿਰ ਹੈਂਡ ਵਾਕ ਕਰਦੇ ਹੋਏ ਮੈਟ ਦੇ ਉੱਪਰ ਜਾਓ, ਤਿੰਨ ਪੁਸ਼ਅਪ ਲਾਓ, ਫਿਰ ਤਿੰਨ ਵਾਰ ਇਸ ਤਰ੍ਹਾਂ ਮਾਊਂਟ ਕਲਾਈਂਬਰ ਕਰੋ, ਸ਼ਾਬਾਸ਼। ਫਿਰ ਤਿੰਨ ਵਾਰ ਇਸ ਤਰ੍ਹਾਂ ਪੁਸ਼ਅਪ ਲਾਓ, ਹੈਂਡ ਵਾਕ ਕਰਦੇ ਹੋਏ ਖੜੇ ਹੋ ਜਾਓ, ਤਿੰਨ ਸਕੁਐਟ ਲਾਓ, ਸ਼ਾਬਾਸ਼। ਇਸ ਤਰ੍ਹਾਂ ਕਰਦੇ ਹੋਏ ਤੁਸੀਂ 10 ਤੱਕ ਜਾ ਸਕਦੇ ਹੋ ਔਰ ਬਿਨਾਂ ਕਿਸੇ gym equipment ਦੇ ਤੁਸੀਂ ਪੂਰੇ ਸਰੀਰ ਨੂੰ ਫਿੱਟ ਕਰ ਸਕਦੇ ਹੋ। ਕਿਸੇ ਗਰਾਊਂਡ ਦੇ ਵਿੱਚ ਹੈਗੇ ਹੋ, ਇਹ ਵਾਲਾ ਵਰਕਆਊਟ ਟਰਾਈ ਕਰਕੇ ਦੇਖਿਓ ਔਰ ਇੱਕ ਚੰਗੇ ਰਿਜ਼ਲਟ ਵੀ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਮਿਲ ਜਾਣਗੇ।